ਵਿਰੋਧੀਆਂ ਨੇ ਭਗਤ ਨਾਮਦੇਵ ਜੀ ਨੂੰ ਆਪਣੇ ਨਗਰ ਚੋਂ ਬਾਹਰ ਕੱਢਣ ਵਾਸਤੇ ਜਿਹੜੀ ਭਗਤ ਨਾਮਦੇਵ ਜੀ ਦੀ ਟੁੱਟੀ ਹੋਈ ਝੌਂਪੜੀ ਸੀ, ਉਹਨੂੰ ਅੱਗ ਲਗਾ ਦਿੱਤੀ। ਹੁਣ ਸਾਧ ਸੰਗਤ, ਕਈ ਵਾਰੀ ਭਗਤ ਨਾਮਦੇਵ ਜੀ ਨਰਮਦਾ ਨਦੀ ਦੇ ਕਿਨਾਰੇ ਤੇ ਬੈਠ ਕੇ ਰੱਬ ਦੀ ਬੰਦਗੀ ਕਰਦੇ ਨੇ, ਪਰਮਾਤਮਾ ਦਾ ਸਿਮਰਨ ਕਰਦੇ ਨੇ, ਪਰਮਾਤਮਾ ਦੀ ਭਗਤੀ ਵਿੱਚ ਲਿਵਲੀਨ ਹੁੰਦੇ ਨੇ। ਕਈ ਵਾਰੀ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਨਦੀ ਦੇ ਕਿਨਾਰੇ ਤੇ ਬੈਠ ਕੇ ਦਿਨ ਰਾਤ ਪਰਮਾਤਮਾ ਦੀ ਭਗਤੀ ਵਿੱਚ ਲੀਨ ਰਹਿੰਦੇ ਸਨ। ਆਖਰਕਾਰ ਇੱਕ ਦਿਨ ਵਿਰੋਧੀਆਂ ਨੇ ਗੁੱਸੇ ਵਿੱਚ ਆ ਕੇ ਭਗਤ ਨਾਮਦੇਵ ਜੀ ਦੇ ਘਰ ਨੂੰ ਅੱਗ ਲਾ ਦਿੱਤੀ। ਔਰ ਸਾਧ ਸੰਗਤ, ਵਿਰੋਧੀ ਕਿਉਂ ਸੜਦੇ ਨੇ? ਕਿਉਂਕਿ ਭਗਤ ਨਾਮਦੇਵ ਜੀ ਦੁਨੀਆ ਦੇ ਲੋਕਾਂ ਨੂੰ ਸੱਚ ਤੋਂ ਜਾਣੂ ਕਰਵਾਉਂਦੇ ਨੇ। ਔਰ ਜਿਹੜੇ ਲੋਕ ਧਰਮ ਦਾ ਬਾਣਾ ਪਹਿਨ ਕੇ, ਅੱਖਾਂ ਮੀਟ ਕੇ ਦੁਨੀਆ ਦੇ ਲੋਕਾਂ ਦੇ ਨਾਲ ਠੱਗੀਆਂ ਕਰਦੇ ਨੇ, ਧਰਮ ਦੇ ਨਾਮ ਦੇ ਉੱਤੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਭਗਤ ਨਾਮਦੇਵ ਜੀ ਦੁਨੀਆ ਦੇ ਲੋਕਾਂ ਨੂੰ ਐਸੇ ਲੋਕਾਂ ਤੋਂ ਸੁਚੇਤ ਕਰ ਦਿੰਦੇ ਨੇ। ਇਸੇ ਕਰਕੇ ਵਿਰੋਧੀਆਂ ਨੇ ਭਗਤ ਨਾਮਦੇਵ ਜੀ ਦੀ ਝੌਂਪੜੀ ਨੂੰ ਅੱਗ ਲਾ ਦਿੱਤੀ। ਔਰ ਜਿਸ ਵਕਤ ਭਗਤ ਨਾਮਦੇਵ ਜੀ ਨੂੰ ਝੌਂਪੜੀ ਨੂੰ ਅੱਗ ਲਾਈ ਨਾ, ਇੱਕ ਪਿੰਡ ਦੇ ਵਿੱਚੋਂ ਚੱਲ ਕੇ ਬਜ਼ੁਰਗ ਭੱਜਿਆ ਹੋਇਆ, ਸਾਹੋ ਸਾਹੀ ਹੋਇਆ, ਭਗਤ ਨਾਮਦੇਵ ਜੀ ਨੂੰ ਨਦੀ ਦੇ ਕਿਨਾਰੇ ਤੇ ਜਾ ਕੇ ਸੁਨੇਹਾ ਦਿੰਦਾ ਹੈ। ਸੁਨੇਹਾ ਕੀ ਦਿੰਦਾ ਹੈ? ਭਗਤ ਨਾਮਦੇਵ ਜੀ, ਅੱਜ ਬੜਾ ਦੁੱਖ ਹੋਇਆ ਹੈ, ਪਿੰਡ ਦੇ ਵਿਰੋਧੀਆਂ ਨੇ ਆਪ ਜੀ ਦੇ ਘਰ ਨੂੰ ਅੱਗ ਲਾ ਦਿੱਤੀ। ਸਾਧ ਸੰਗਤ, ਭਗਤ ਨਾਮਦੇਵ ਜੀ ਡੋਲੇ ਨਹੀਂ, ਘਬਰਾਏ ਨਹੀਂ, ਰੱਬ ਦੀ ਬੰਦਗੀ ਵਾਲੇ ਪਾਸੇ ਤੋਂ ਸੁਰਤ ਨਹੀਂ ਤੋੜੀ। ਉੱਥੇ ਬੈਠਿਆਂ ਹੋਇਆਂ ਇੱਕ ਗੱਲ ਕਹਿੰਦੇ ਨੇ, ਉਹ ਬਜ਼ੁਰਗ ਦੇ ਸਨਮੁਖ ਆਪਣੇ ਵਿਚਾਰ ਰੱਖਦੇ ਨੇ, ਕਹਿੰਦੇ, ਚੰਗਾ ਹੋਇਆ ਜਿਹੜਾ ਰੱਬ ਨੇ ਥੋੜ੍ਹਾ ਬਹੁਤਾ ਸੰਸਾਰ ਦਾ ਬੋਝ ਪਾਇਆ ਹੋਇਆ ਸੀ, ਅੱਜ ਮੇਰੇ ਸਿਰ ਦੇ ਉੱਤੋਂ ਉਹ ਬੋਝ ਵੀ ਲਹਿ ਗਿਆ, ਅੱਜ ਮੈਂ ਸੰਸਾਰ ਤੋਂ ਆਜ਼ਾਦ ਹੋ ਗਿਆ। ਸੁਨੇਹਾ ਦੇਣ ਵਾਲਾ ਬੜਾ ਹੈਰਾਨ ਹੋਇਆ, ਅੱਜ ਕਿਸੇ ਨੂੰ ਪਤਾ ਲੱਗੇ ਇੱਥੇ ਬੈਠਿਆਂ ਮੇਰੇ ਘਰ ਨੂੰ ਅੱਗ ਲੱਗ ਗਈ, ਅਸੀਂ 1 ਮਿੰਟ ਲਾਵਾਂਗੇ ਸਾਧ ਸੰਗਤ, ਇੱਥੋਂ ਉੱਠ ਕੇ ਭੱਜਦੇ ਆ, ਭਾਵੇਂ ਇੱਥੇ ਕਥਾ ਚੱਲ ਰਹੀ ਹੋਵੇ, ਭਾਵੇਂ ਇੱਥੇ ਕੀਰਤਨ ਚੱਲ ਰਿਹਾ ਹੋਵੇ, ਭਾਵੇਂ ਇੱਥੇ ਆਪਾਂ ਪਾਠ ਕਰ ਰਹੇ ਹੋਈਏ, ਜੇ ਕੋਈ ਸਾਨੂੰ ਸੁਨੇਹਾ ਦੇਵੇ, ਅਸੀਂ ਭੱਜ ਕੇ ਆਪਣੇ ਘਰ ਜਾਵਾਂਗੇ। ਬੜਾ ਦੁੱਖ ਹੋਇਆ ਕਿ ਸਾਡੇ ਘਰ ਨੂੰ ਅੱਗ ਲੱਗ ਗਈ। ਪਰ ਵੇਖੋ, ਭਗਤ ਨਾਮਦੇਵ ਜੀ ਨੇ ਮਾਇਆ ਦਾ ਮੋਹ ਤਿਆਗਿਆ ਹੋਇਆ। ਭਗਤ ਨਾਮਦੇਵ ਜੀ ਘਬਰਾਏ ਨਹੀਂ, ਮਨ ਵਿੱਚ ਕੋਈ ਚਿੰਤਾ ਨਹੀਂ ਕੀਤੀ, ਬੇਫਿਕਰ ਹੋ ਕੇ ਕਹਿਣ ਲੱਗੇ, ਕੋਈ ਨਹੀਂ, ਅਜੇ ਘਰ ਜਾਣ ਦਾ ਸਮਾਂ ਨਹੀਂ ਹੋਇਆ, ਜਦੋਂ ਸਮਾਂ ਹੋਵੇਗਾ ਬੰਦਗੀ ਕਰਕੇ ਘਰ ਪਹੁੰਚਾਂਗੇ, ਫਿਰ ਜਾ ਕੇ ਆਪਣੇ ਘਰ ਨੂੰ ਤੱਕਾਂਗੇ, ਵਿਰੋਧੀਆਂ ਨੇ ਕਿਵੇਂ ਘਰ ਸਾੜਿਆ ਹੈ। ਔਰ ਸਾਧ ਸੰਗਤ, ਜਿਹੜੇ ਲੋਕ ਇਲਾਕੇ ਦੇ ਨੇ, ਉਹ ਸੱਚ ਹਕੀਕਤ ਜਾਣਦੇ ਨੇ।
ਕਿ ਭਗਤ ਨਾਮਦੇਵ ਜੀ ਤਾਂ ਰੱਬ ਦੀ ਬੰਦਗੀ ਕਰਨ ਵਾਲੇ ਨੇ, ਇਹਨਾਂ ਦੇ ਘਰ ਦੀ ਝੁੱਗੀ ਨੂੰ ਅੱਗ ਲਗਾਉਣ ਵਾਲੇ ਉਹ ਲੋਕ ਨੇ ਜਿਹੜੇ ਇਹਨਾਂ ਦੇ ਨਾਲ।